ਵਿਆਹ ਤੋਂ 2 ਦਿਨ ਬਾਅਦ ਹੀ ਨਵ ਵਿਆਹੁਤਾ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ। 2 ਦਿਨ ਬਾਅਦ ਹੀ, ਮਹਿਜ਼ ਵਿਆਹ ਤੋਂ 2 ਦਿਨ ਬਾਅਦ ਉਸ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਤਾਂ ਬੜੀ ਹੀ ਮੰਦਭਾਗੀ ਖਬਰ ਜਿਹੜੀ ਹੈ ਸਾਹਮਣੇ ਆਈ ਹੈ ਤੇ ਜਦੋਂ ਇਹ ਖਬਰ ਆਸ-ਪਾਸ ਦੇ ਇਲਾਕੇ 'ਚ ਫੈਲਦੀ ਹੈ ਤਾਂ ਹਰ ਕੋਈ ਜਿਹੜਾ ਗਾ ਹਰ ਕਿਤੇ ਸਨਸਨੀ ਫੈਲ ਗਈ ਕਿ ਆਖਰ ਇਹ ਕਿਸ ਤਰ੍ਹਾਂ ਹੋ ਗਿਆ। 2 ਦਿਨ ਪਹਿਲਾਂ ਹੀ ਜਿਸ ਕੁੜੀ ਦਾ ਵਿਆਹ ਹੁੰਦਾ ਤਾਂ ਅਚਾਨਕ ਅਜਿਹਾ ਕੀ ਹੋ ਜਾਂਦਾ ਕਿ 2 ਦਿਨ ਬਾਅਦ ਹੀ ਉਸਦੇ ਵੱਲੋਂ ਐਡਾ ਵੱਡਾ ਕਦਮ ਜਿਹੜਾ ਗਾ ਉਹ ਚੁੱਕ ਲਿਆ ਗਿਆ, ਆਪਣੀ ਜ਼ਿੰਦਗੀ ਜਿਹੜੀ ਹੈ ਉਸਨੇ ਖਤਮ ਕਰ ਲਈ ਹੈ। ਤਾਂ ਪੂਰੀ ਖਬਰ, ਜੋ ਪੂਰੀ ਘਟਨਾ ਵਾਪਰੀ ਹੈ, ਲੁਧਿਆਣਾ ਦੇ ਵਿੱਚ ਵਾਪਰੀ ਹੈ। ਲੁਧਿਆਣਾ ਦੇ ਵਿੱਚ 18 ਸਾਲ ਦੀ ਆਰਤੀ ਦਾ 2 ਦਿਨ ਪਹਿਲਾਂ ਹੀ ਵਿਆਹ ਹੁੰਦਾ ਹੈ ਤਾਂ ਵਿਆਹ ਤੋਂ ਬਾਅਦ ਉਹ ਆਪਣੇ ਪੇਕੇ ਜਾਂਦੀ ਹੈ ਫੇਰੀ ਪਾਉਣ ਦੇ ਲਈ, ਜਿਵੇਂ ਕਿ ਰਿਵਾਜ ਹੁੰਦਾ ਹੈ ਜਦੋਂ ਵਿਆਹ ਹੁੰਦਾ, ਵਿਆਹ ਤੋਂ ਬਾਅਦ ਪਹਿਲਾਂ ਸਹੁਰੇ ਘਰ ਜਾਂਦੀ ਹੈ ਕੁੜੀ, ਉਸ ਤੋਂ ਬਾਅਦ ਫੇਰਾ ਪਾਉਣ ਦੇ ਲਈ ਜ਼ਰੂਰ ਆਪਦੇ ਪੇਕੇ ਜਾਂਦੀ ਹੈ। ਤਾਂ ਇਸੇ ਤਰ੍ਹਾਂ ਆਰਤੀ ਵੀ ਜਿਹੜੀ ਹੈ ਪੇਕੇ ਗਈ ਸੀ ਤੇ ਜਦੋਂ ਹੀ ਪੇਕੇ ਤੋਂ ਵਾਪਸ ਉਹ ਆਪਣੇ ਸਹੁਰੇ ਆਉਂਦੀ ਹੈ ਤਾਂ ਉਸੇ ਰਾਤ ਉਸ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ। ਆਰਤੀ ਆਪਣੇ ਸਹੁਰੇ ਪਰਿਵਾਰ ਦੇ ਜਿੰਨੇ ਵੀ ਮੈਂਬਰ ਸੀ ਉਹਨਾਂ ਨੂੰ ਕਹਿ ਕੇ ਜਾਂਦੀ ਹੈ ਕਿ ਉਹ ਕੱਪੜੇ ਬਦਲਣ ਜਾ ਰਹੀ ਹੈ, ਪਰ ਕੱਪੜੇ ਬਦਲਣ ਗਈ ਆਰਤੀ ਦੇ ਵੱਲੋਂ ਹੀ ਖੌਫਨਾਕ ਕਦਮ ਚੁੱਕਿਆ ਗਿਆ। ਉਸ ਦੇ ਵੱਲੋਂ ਫਾਹਾ ਲੈ ਕੇ ਖੁਦਕੁਸ਼ੀ ਕਰ ਲਈ ਗਈ। ਤਾਂ ਲੁਧਿਆਣਾ ਦੇ ਵਿੱਚ ਇਹ ਪੂਰੀ ਮੰਦਭਾਗੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ। 18 ਸਾਲ ਦੀ ਆਰਤੀ, ਜਿਸ ਦਾ ਬੜੇ ਚਾਵਾਂ ਦੇ ਨਾਲ ਪਰਿਵਾਰ ਦੇ ਵੱਲੋਂ ਵਿਆਹ ਕੀਤਾ ਗਿਆ ਸੀ, ਮਾਪਿਆਂ ਦੇ ਵੱਲੋਂ ਪੂਰੀ ਰੀਤੀ ਰਿਵਾਜ਼ਾਂ ਦੇ ਨਾਲ ਵਿਆਹ ਕੀਤਾ ਗਿਆ ਆਰਤੀ ਦਾ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਆਰਤੀ ਦੇ ਵੱਲੋਂ ਐਡਾ ਵੱਡਾ ਕਦਮ ਮਹਿਜ਼ 2 ਦਿਨਾਂ ਬਾਅਦ ਹੀ ਚੁੱਕ ਲਿਆ ਜਾਏਗਾ। ਉਸ ਤੋਂ ਬਾਅਦ ਪੁਲਿਸ ਤੱਕ ਇਹ ਖਬਰ ਪਹੁੰਚਦੀ ਹੈ ਤਾਂ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੋਵੇਂ ਪਰਿਵਾਰਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਸਹੁਰੇ ਪਰਿਵਾਰ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਨਾਲ ਹੀ ਆਰਤੀ ਦੇ ਪੇਕੇ ਪਰਿਵਾਰ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਕਿ ਆਖਰ ਕਿਵੇਂ ਹੋ ਸਕਦਾ, ਕੀ ਕੋਈ ਮਸਲਾ ਸੀਗਾ। ਤਾਂ ਲਗਾਤਾਰ ਜਾਂਚ ਪੁਲਿਸ ਦੇ ਵੱਲੋਂ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ 18 ਸਾਲ ਦੀ ਆਰਤੀ ਦੇ ਵਜੋਂ ਜਿਹੜੀ ਆ ਮ੍ਰਿਤਕਾ ਦੀ ਪਛਾਣ ਹੋਈ ਹੈ। ਲੁਧਿਆਣਾ ਦੇ ਵਿੱਚ ਵਿਆਹ ਹੋਇਆ ਸੀ, 2 ਦਿਨ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ ਤੇ 9 ਦਸੰਬਰ ਦੀ ਰਾਤ ਆਪਣੇ ਸਹੁਰੇ ਘਰ ਦੇ ਵਿੱਚ ਆਰਤੀ ਦੇ ਵੱਲੋਂ ਫਾਹਾ ਲੈ ਕੇ ਜਿਹੜੀ ਹੈ ਉਹ ਖੁਦਕੁਸ਼ੀ ਕੀਤੀ ਗਈ ਹੈ। ਤਾਂ 8 ਦਸੰਬਰ ਨੂੰ ਆਪਣੇ ਪੇਕੇ ਗਈ ਸੀਗੀ ਤਾਂ 9 ਨੂੰ ਵਾਪਸ ਸਹੁਰੇ ਆਉਂਦੀ ਹੈ ਤਾਂ 9 ਤਰੀਕ ਨੂੰ ਹੀ ਉਸ ਦੇ ਵੱਲੋਂ ਇਹ ਵੱਡਾ ਜਿਹੜਾ ਗਾ ਇਹ ਕਦਮ ਚੁੱਕਿਆ ਗਿਆ। ਤਾਂ ਤਾਰਿਸ਼ ਦੇ ਨਾਮ, ਤਾਰਿਸ਼ ਨਾਮਕ ਸ਼ਖਸ ਦੇ ਨਾਲ ਜਿਹੜਾ ਗਾ ਉਸ ਦਾ ਵਿਆਹ ਹੋਇਆ ਸੀ, ਜਿਹੜਾ ਕਿ ਭਾਂਡਿਆਂ ਦੀ ਦੁਕਾਨ ਚਲਾਉਂਦਾ ਹੈ, ਭਾਂਡਿਆਂ ਦੀ ਦੁਕਾਨ ਹੈ ਉਸਦੀ ਤਾਰਿਸ਼ ਦੀ। ਤਾਂ ਉਸ ਦੇ ਨਾਲ ਉਸ ਦਾ ਜਿਹੜਾ ਵਿਆਹ ਹੁੰਦਾ ਹੈ ਤਾਂ ਉਸ ਤੋਂ ਬਾਅਦ ਉਹ ਪੇਕੇ ਜਾਂਦੀ ਹੈ। ਪੇਕੇ ਤੋਂ ਬਾਅਦ ਜਦੋਂ ਵਾਪਸ ਸਹੁਰੇ ਆਉਂਦੀ ਹੈ 9 ਤਰੀਕ ਨੂੰ, ਤਾਂ 9 ਦੀ ਰਾਤ ਨੂੰ ਹੀ ਉਸ ਦੇ ਵੱਲੋਂ ਇਹ ਜਿਹੜਾ ਗਾ ਕਦਮ ਚੁੱਕਿਆ ਗਿਆ। ਤਾਂ ਉਸ ਤੋਂ ਬਾਅਦ ਜਦੋਂ ਪਰਿਵਾਰ ਦੇ ਲੋਕਾਂ ਨੇ ਉਸ ਨੂੰ ਪੱਖੇ ਦੇ ਨਾਲ ਲਟਕਦੇ ਦੇਖਿਆ, ਜਦੋਂ ਉਸ ਨੂੰ ਲਟਕਦੇ ਦੇਖਿਆ ਅੰਦਰ ਕਮਰੇ ਦੇ ਵਿੱਚ, ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਜਿਹੜੇ ਰੌਲਾ ਪਾਉਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਆਸ-ਪਾਸ ਦੇ ਲੋਕ ਜਿਹੜੇ ਨੇ ਉਹ ਆਉਂਦੇ ਨੇ। ਅਸਲ ਦੇ ਵਿੱਚ ਜਦੋਂ ਆਰਤੀ ਨੇ ਅੰਦਰੋਂ ਕੁੰਡਾ ਲਾਇਆ ਹੋਇਆ ਸੀ, ਜਦੋਂ ਨਹੀਂ ਸੀ ਖੋਲ ਰਹੀ, ਉਸ ਤੋਂ ਬਾਅਦ ਰੌਸ਼ਨਦਾਨ ਦੇ ਵਿੱਚ ਦੀ ਜਦੋਂ ਦੇਖਿਆ, ਪਰਿਵਾਰ ਨੇ ਦੇਖਿਆ, ਲੋਕਾਂ ਨੇ ਦੇਖਿਆ, ਉਸ ਤੋਂ ਬਾਅਦ ਸਾਰੇ ਜਿਹੜੇ ਨੇ ਹੈਰਾਨ ਰਹਿ ਗਏ। ਉਸ ਤੋਂ ਬਾਅਦ ਇੱਟਾਂ ਮਾਰ-ਮਾਰ ਕੇ ਦਰਵਾਜ਼ਾ ਤੋੜਿਆ ਗਿਆ। ਉਸ ਤੋਂ ਬਾਅਦ ਹੀ ਜਿਹੜਾ ਗਾ ਉਸ ਨੂੰ ਹੇਠਾਂ ਲਾਇਆ ਗਿਆ। ਆਸ-ਪਾਸ ਦੇ ਲੋਕ ਇਕੱਠੇ ਹੋ ਗਏ ਤੇ ਨਾਲ ਦੀ ਨਾਲ ਹੈਗਾ ਪੁਲਿਸ ਨੂੰ ਸੂਚਿਤ ਕੀਤਾ ਗਿਆ। ਟਿੱਬਾ ਪੁਲਿਸ ਨੇ ਮੌਕੇ ਤੇ ਪੁੱਜ ਕੇ ਜਿਹੜੀ ਹੈ ਉਹ ਲਾਸ਼ ਨੂੰ ਥੱਲੇ ਉਤਾਰਿਆ ਤੇ ਉਸ ਤੋਂ ਬਾਅਦ ਹਸਪਤਾਲ ਪਹੁੰਚਾਇਆ। ਫਿਲਹਾਲ ਅਜੇ ਕੋਈ ਸੁਸਾਈਡ ਜਿਹੜਾ ਨੋਟ ਉਹ ਨਹੀਂ ਮਿਲਿਆ। ਤਾਂ ਕਮਰੇ ਦੇ ਵਿੱਚ ਜਦੋਂ ਆਰਤੀ ਆਪਣੇ ਆਪ ਨੂੰ ਬੰਦ ਕਰ ਲੈਂਦੀ ਹੈ, ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਖੜਕਾਇਆ ਜਾਂਦਾ ਦਰਵਾਜ਼ਾ, ਕਿਉਂਕਿ ਆਰਤੀ ਲੰਬੇ ਸਮੇਂ, ਕਾਫੀ ਸਮੇਂ ਤੋਂ ਬਾਹਰ ਨਹੀਂ ਸੀ ਆਈ, ਤਾਂ ਪਰਿਵਾਰ ਦੇ ਵੱਲੋਂ ਜਿਹੜਾ ਹੈਗਾ ਦਰਵਾਜ਼ਾ ਖੜਕਾਇਆ ਜਾਂਦਾ, ਪਰ ਆਰਤੀ ਦਰਵਾਜ਼ਾ ਨਹੀਂ ਖੋਲ ਰਹੀ ਸੀ। ਉਸ ਤੋਂ ਬਾਅਦ ਜਦੋਂ ਰੌਸ਼ਨਦਾਨ ਵਿੱਚ ਦੀ ਦੇਖਿਆ ਤਾਂ ਬੜਾ ਹੀ ਇੱਕ ਭਿਆਨਕ ਉਹਨਾਂ ਨੂੰ ਦ੍ਰਿਸ਼ ਦੇਖਣ ਨੂੰ ਮਿਲਿਆ ਕਿ ਲਟਕਦੀ ਹੋਈ ਉਹਨਾਂ ਨੂੰ ਆਰਤੀ ਦਿਖੀ। ਉਸ ਤੋਂ ਬਾਅਦ ਇੱਟਾਂ ਮਾਰ-ਮਾਰ ਕੇ ਦਰਵਾਜ਼ਾ ਤੋੜਿਆ ਗਿਆ। ਫਿਰ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਮੌਕੇ ਤੇ ਜਿਹੜੀ ਹੈ ਪੁਲਿਸ ਪਹੁੰਚ ਜਾਂਦੀ ਹੈ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ, ਆਰਤੀ ਦੇ ਵਿਆਹ ਦੀ ਇਹ ਤਸਵੀਰ ਹੈ। ਤਾਰਿਸ਼ ਨਾਮਕ ਇੱਕ ਨੌਜਵਾਨ ਦੇ ਨਾਲ ਉਸ ਦਾ ਵਿਆਹ ਹੁੰਦਾ ਹੈ, ਜੋ ਕਿ ਨਾਲ ਹੀ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ। ਉਸ ਤੋਂ ਬਾਅਦ ਅਜਿਹਾ ਕੀ ਹੋ ਜਾਂਦਾ ਹੈ ਕਿ ਮਹਿਜ਼ 2 ਦਿਨਾਂ ਬਾਅਦ ਹੀ ਆਰਤੀ ਦੇ ਵੱਲੋਂ ਇੰਨਾ ਵੱਡਾ ਕਦਮ, ਇੰਨਾ ਖੌਫਨਾਕ ਕਦਮ ਚੁੱਕ ਲਿਆ ਜਾਂਦਾ। ਫਿਲਹਾਲ ਪੁਲਿਸ ਦੇ ਵੱਲੋਂ ਪੂਰੀ ਜਿਹੜੀ ਹੈ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।